ਇੱਥੋਂ ਦੇ ਚੀਫ ਗੈਸਟ ਨੇ ਸਾਡੇ ਬੋਬੀ ਭਾਜੀ। ਸੋ ਬੋਬੀ ਭਾਜੀ ਲਈ ਇੱਕ ਵਾਰੀ ਕਲੈਪਿੰਗ ਕਰ ਦਿਓ ਸਾਰੇ ਜਣੇ, ਕਲੈਪਿੰਗ ਕਰੋ। ਲਓ ਜੀ, ਲਵਲੀ ਭਾਈ ਆ ਚੁੱਕੇ ਨੇ ਦਹੀਂ ਪਕੌੜੀਆਂ ਲੈ ਕੇ। ਆਪੋਜ਼ਿਟ ਇੱਥੇ ਗੇਮ ਸ਼ੁਰੂ ਹੋਣ ਲੱਗੀ ਆ।
ਮੈਂ ਕਹਿੰਦਾ ਇੰਨਾ ਕੁ ਪਿਆਰ ਮਿਲੇ, ਇੰਨਾ ਕੁ ਪਿਆਰ, ਬੱਚੇ ਮੰਨ ਕੇ ਅੱਛੇ ਤੇ ਇੰਨਾ ਕੁ ਚੱਲਦੇ ਰਹਿਣ, ਇੰਨਾ ਕੁ ਨਜ਼ਾਰਾ ਉਹ ਆਏ।
ਜੀ, ਮੈਚ ਸ਼ੁਰੂ ਹੋ ਚੁੱਕਿਆ ਹੈ ਸ਼ਾਮ ਲਾਲ ਜੀ ਦੇ ਵਿੱਚ। ਐਕਸਾਈਟਿਡ ਆ ਮੈਚ ਵਾਸਤੇ? ਚਲੋ ਜੀ, ਹੁਣ ਵੀ ਸਾਰੀ ਇੱਥੇ
ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ ਆ ਗਏ ਜੀ।
ਲੋ ਜੀ, ਸਾਡੇ ਮਹੱਲੇ ਦੇ ਛੋਟੇ ਛੋਟੇ ਬੱਚੇ ਮੰਦਿਰ ਖੇਡਦੇ ਪਏ ਨੇ ਬਾਬਾ ਜੀ ਦੇ ਨਾਲ। ਓਏ
ਸਾਡੀ ਗੇਮ ਪੋਸਟਪੋਨ ਹੋ ਗਈ ਜੇ, ਇਸ ਲਈ ਆਪਾਂ ਕੱਲ੍ਹ ਤੁਹਾਨੂੰ ਵੀਡੀਓ ਬਣਾ ਕੇ ਰੱਖਾਂਗੇ। ਬਾਬਾ ਜੀ ਦੇ ਆ ਸਾਰਿਆਂ ਨੂੰ ਖਿਡਾਉਂਦੇ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਚੈਨਲ को ਸਬਸਕ੍ਰਾਈਬ ਜ਼ਰੂਰ करें।
ਲਈ ਰੈਡੀ ਨੇ ਸਾਰੇ? ਲੋਕ, ਤੁਹਾਡਾ ਸਵਾਗਤ ਹੈ, welcome back to my channel Rangli Duniya twenty-one. So finally ਸਾਡੇ ਮੁਹੱਲੇ ਮੋਹਣੀਆਂ ਮੁਹੱਲੇ ਬਾਬਾ ਲਾਲ ਜੀ ਦੇ ਮੰਦਿਰ ਤੋਂ ਅੱਜ ਜਿੰਨੇ ਵੀ ਲੈਜੈਂਡ ਪਲੇਅਰ ਆ ਚਿੜੀ ਛਿੱਕਾ ਖੇਡਣ ਲੱਗੇ ਆ। ਤਾਂ ਸਭ ਤੋਂ ਵੱਡੇ ਪਲੇਅਰ ਸਾਡੇ ਜੰਗ ਬਹਾਦਰ ਜੀ ਤੇ ਬਲਵਿੰਦਰ ਸ਼ਰਮਾ ਨੂੰ ਤੁਸੀਂ ਜਾਣਦੇ ਹੀ ਹੋ, ਨਾਲ ਸ਼ਾਮ ਲਾਲ ਜੀ ਆ, ਆ ਸਾਡਾ ਸਾਡਾ ਆਰਵ ਭਾਈ ਆ ਤੇ ਆ ਸਾਡੇ ਇਲੈਕਟ੍ਰੀਸ਼ਨ ਦੇ ਜਿਹੜੇ ਮੈਂਬਰ ਨੇ ਅਭੀ ਜੀ, ਉਹ ਇੱਕ ਹੋਰ ਵੀਰ ਆ ਤੇ ਆ ਸਾਡੇ ਮੇਨ ਜਿਹੜੇ ਇਸ ਤੋਂ ਦੇ ਚੀਫ ਗੈਸਟ ਨੇ ਸਾਡੇ ਬੋਬੀ ਭਾਜੀ, ਇਹਨਾਂ ਦਾ ਹਾਰਦਿਕ ਸਵਾਗਤ ਕਰਦੇ ਆ। ਸੋ ਅੱਜ ਅੱਜ ਜਿਹੜਾ ਮੈਚ ਆ ਥੋੜੀ ਦੇਰ ਵਿੱਚ ਸ਼ੁਰੂ ਹੋਣ ਲੱਗਾ ਵਾ। ਸਾਡੇ ਸਾਰੇ ਰੈਫਰੀ ਇੱਥੇ ਆ ਚੁੱਕੇ ਨੇ ਤੇ ਇੱਥੋਂ ਦੇ ਚੀਫ ਗੈਸਟ ਨੇ ਸਾਡੇ ਬੋਬੀ ਭਾਜੀ। ਸੋ ਬੋਬੀ ਭਾਜੀ ਲਈ ਇੱਕ ਵਾਰੀ ਕਲੈਪਿੰਗ ਕਰ ਦਿਓ ਸਾਰੇ ਜਣੇ, ਕਲੈਪਿੰਗ ਕਰੋ। ਤੇ ਥੋੜੀ ਦੇਰ ਚ ਨਾ ਥੋੜੀ ਦੇਰ ਚ ਹੁਣ ਮੈਚ ਸ਼ੁਰੂ ਹੋਣ ਲੱਗਾ ਵਾ। ਤੇ ਇੱਥੋਂ ਦੇ ਇੱਕ ਇੱਕ ਕੈਪਟਨ ਆਏ ਤੇ ਇੱਕ ਕੈਪਟਨ ਸਾਡੇ ਆਏ ਜੰਗ ਬਹਾਦਰ ਜੀ। ਤੇ ਹੁਣ ਟੋਸ ਹੋਏਗਾ ਤੇ ਨਾਲ ਛੋਟੇ ਛੋਟੇ ਬੱਚਾ ਪਾਰਟੀ ਵੀ ਸਾਰੀ ਇੱਥੇ ਹੋਈ।
ਆਪਣਾ ਹੈਗਾ ਪਲੇਅਰ ਹੈਗਾ ਇਹ।
ਸਲੋ ਜੀ, ਮਸ਼ਹੂਰ ਜਿਹੜੇ ਬੱਲੇਬਾਜ਼ ਲੈਜੈਂਡ ਪਲੇਅਰ ਰਹਿ ਚੁੱਕੇ ਨੇ ਬਲਵਿੰਦਰ ਸ਼ਰਮਾ ਜੀ। ਸੋ ਅੱਜ ਇਹਨਾਂ ਨਾਲ ਇੰਟਰੋਡਕਸ਼ਨ ਕਰਦੇ ਹਾਂ। ਹੈਲੋ ਬਲਵਿੰਦਰ ਭਾਈ, ਹੱਸੀ ਜਾ ਰਹੇ, ਇੱਧਰ ਦੇਖੋ।
This is Kritika. This is Krishna. This is Kavish. This is Ujjwal. This is Aarav.
ਸਲੋ ਜੀ, ਆ ਸਾਰੇ ਜਿੰਨੇ ਵੀ ਪਲੇਅਰ ਨੇ ਇੱਥੇ ਖੜੇ ਨੇ ਆ, ਬਾਕੀ ਜਿੰਨੇ ਛੋਟੇ ਬੱਚੇ ਆ ਇਸ ਮੰਦਰ ਦੇ ਨਾਲ ਹੀ ਸਾਹਮਣੇ ਆਪੋਜ਼ਿਟ ਇੱਥੇ ਗੇਮ ਸ਼ੁਰੂ ਹੋਣ ਲੱਗੀ ਆ। ਤੇ ਐਕਸਾਈਟਿਡ ਆ ਮੈਚ ਵਾਸਤੇ? ਚਲੋ ਜੀ, ਹੁਣ ਬੈਡਮਿੰਟਨ ਦਾ ਮੈਚ ਸ਼ੁਰੂ ਹੋਣ ਲੱਗਾ ਵਾ। ਜੰਗ ਬਹਾਦਰ ਜੀ, ਮੈਚ ਸ਼ੁਰੂ ਹੋਣ ਲੱਗਾ ਥੋੜੀ ਦੇਰ ਤੱਕ, ਤੇ ਤੁਸੀਂ ਰੈਡੀ ਹੋ?
ਰੈਡੀ ਜੀ।
ਚਲੋ ਜੀ, ਮਹੱਲੇ ਮੋਹਣੀਆਂ ਮਹੱਲੇ ਛੋਟੇ ਬੱਚੇ ਬੱਚੇ ਆ, ਸਾਡੀ ਬੱਚਾ ਪਾਰਟੀ ਆ ਤੇ ਮੈਚ ਲਈ ਰੈਡੀ ਨੇ ਸਾਰੇ? ਪੇਂਟਰ ਸਾਹਿਬ ਆ ਚੁੱਕੇ ਨੇ। ਪੇਂਟਰ ਸਾਹਿਬ ਜੀ, ਮੈਚ ਸ਼ੁਰੂ ਹੋ ਰਿਹਾ ਚਿੜੀ ਛਿੱਕੇ ਦਾ, ਕੁਛ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਇੰਨਾ ਕੁ ਸੋਹਣਾ ਆਪਣੇ ਜਾਣੀ ਕਿ ਮੁਹੱਲੇ ਵਿੱਚ ਇੰਨੇ ਬੱਚੇ ਅੱਛੇ ਲੱਗ ਰਹੇ ਨੇ, ਇੰਨੇ ਕੁ ਅੱਛੇ ਲੱਗ ਰਹੇ, ਇਹ ਤੋਂ ਬਾਅਦ ਹੋਰ ਕੀ ਅੱਛਾ ਲੱਗੇਗਾ।
ਚਲੋ ਸਟਾਰਟ। ਲੋ ਜੀ, ਮੈਚ ਸ਼ੁਰੂ ਹੋ ਚੁੱਕਿਆ ਹੈ ਸ਼ਾਮ ਲਾਲ ਜੀ ਦੇ ਵਿੱਚ। ਚਲੋ
ਦੋ ਤਿੰਨ ਤਿੰਨ ਚਲੋ ਇਹਨਾਂ ਮਿਲ ਗਏ, ਸੋਨੂ ਸਾਹਿਬ ਮਿਲ ਗਿਆ। ਬਸ ਮੈਂ ਇੰਨਾ ਹੀ ਕਹਿੰਦਾ, ਇੰਨਾ ਕੁ ਪਿਆਰ ਮਿਲੇ, ਇੰਨਾ ਕੁ ਪਿਆਰ ਬੱਚੇ ਮੰਨ ਕੇ ਅੱਛੇ ਤੇ ਇੰਨਾ ਕੁ ਚੱਲਦੇ ਰਹਿਣ, ਇੰਨਾ ਕੁ ਨਜ਼ਾਰਾ ਉਹ ਆਏ ਤੇ ਬਸ ਇੰਨਾ ਕਿ ਬਾਬਾ ਲਾਲ ਜੀ ਮਿਹਰ ਹੋਏ ਬਾਬਾ ਲਾਲ ਜੀ। ਠੀਕ ਹੈ ਜੀ।
ਨਾਲੇ ਸਾਡੇ ਲਵਲੀ ਭਾਜੀ ਵੀ ਆ ਰਹੇ ਹੋ। ਲਵਲੀ ਭਾਜੀ, ਕਿੱਦਾਂ, ਠੀਕ ਹੋ? ਕੀ ਲੈਣ ਜਾ ਰਹੇ ਸਮਾਨ? ਹੋ
ਬੋਲੋ ਯਾਰ।
ਲਓ ਜੀ, ਲਵਲੀ ਭਾਜੀ ਆ ਚੁੱਕੇ ਨੇ ਦਹੀਂ ਪਕੌੜੀਆਂ ਲੈ ਕੇ। ਲਓ ਜੀ, ਕਾਲੋ ਆ ਗਈ, ਕਾਲੋ।
ਆ ਸਾਡੇ ਸੋਨੂ ਚਾਚੂ ਖੇਲਣ ਦੇ ਚਿੜੀ ਛਿੱਕਾ ਤੇ ਇਧਰ ਪਾਸੇ ਸਾਡੇ ਸੋਨੂ ਚਾਚੂ ਦੇ ਤੇ ਉਧਰ ਪਾਸੇ ਸਾਡੇ ਨਮਨ ਜੀ ਦੇ।
ਉਹ ਆ ਦੇਖੋ, ਗੇਮ ਲੱਗ ਗਈ ਤੇ ਫਿਰ ਤੂੰ
ਦੇ ਆ ਛਿੱਕਿਆਂ ਦੇ ਫੁੱਲ ਗੇਮ ਚੱਲਣ ਦੀ, ਨਮਨ ਜੀ ਵੱਲ ਦੇਖੋ।
ਨਵਲ ਜੀ ਪੂਰੇ।
ਹਾਂਜੀ।
ਮੈਂ ਫਿਫਥ ਕਲਾਸ ਦੇ, ਆ ਥਰਡ ਕਲਾਸ ਦੇ, ਆ ਵੀ ਥਰਡ ਕਲਾਸ ਦੇ,
ਹਾਂਜੀ। ਠੀਕ ਹੈ, ਠੀਕ ਹੈ।
ਆ ਸੈਕਿੰਡ ਦੇ, ਯੂ ਕੇ ਜੀ ਦੇ।
ਠੀਕ ਹੈ। ਠੀਕ ਹੈ, ਚਲੋ।
ਸਾਡੀ ਵੀਡੀਓ ਦੇਖਣਾ ਚਾਹੁੰਦੇ ਹੋ? ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ ਆ ਗਏ ਨੇ।
ਤੇ ਕਹਿ ਕਹੋ, ਕਹੋ, ਕਹੋ।
हमारे बाबा जी है ये।
ਹਾਂ,
चैनल को सब्सक्राइब करो।
ਉਹ ਕੀ
हमारे साथ खेलते हैं। ਆ ਸਾਡੇ ਬਾਬਾ ਜੀ ਜੇ ਆ ਸਾਰਿਆਂ ਨੂੰ ਖਿਡਾਉਂਦੇ। वीडियो अच्छी लगी तो लाइक, चैनल को सब्सक्राइब जरूर करें।
ਹਾਂ, ਇਹ ਮਸਤੀ ਕਰਦੇ ਪਏ ਨੇ ਤੁਹਾਡੇ ਨਾਲ।
ਮੇਰੇ ਬਾਬਾ ਜੀ ਮੰਦਰ ਦੇ ਨੂੰ ਬੜੀ ਮਸਤੀ ਕਰਾਉਂਦੇ ਜੀ। ਪਹਿਲੀ हम मस्ती करते हैं, कभी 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 आते हैं, शुक्र शुक्र। ਸੁਣ ਲੈ ਮੇਰੀ ਗੱਲ ਸੁਣ। ਇਹਨਾਂ ਨੂੰ ਵੱਲ ਦੇਖ ਲਓ, ਆ ਬੜੀ ਮਸਤੀ ਕਰਨ ਦੇ ਜੇ। ਆ ਬਾਬਾ ਜੀ ਬਸ ਇਹਨਾਂ ਨੂੰ ਘੁਮਾ ਘੁਮਾ ਕੇ ਇਹਨਾਂ ਭਲਾ ਸਿਰ ਪੀੜ ਹੋ ਗਏ। ਮਾੜੀ ਗੱਲ ਹੈ ਬਾਬਾ ਜੀ, ਮਾੜੀ ਗੱਲ ਨਹੀਂ। चैनल को सब्सक्राइब कर, लाइक, सब्सक्राइब एंड शेयर जरूर करिए। चैनल को सब्सक्राइब करिए, लाइक करना मत भूलना। लाइक ਇਸ ਲਈ ਆਪਾਂ ਕੱਲ੍ਹ ਤੁਹਾਨੂੰ ਦੱਸਾਂਗੇ। ਆਸ਼ਾ ਆਪਾਂ ਆਸ਼ਾ ਕਰਦੇ ਹਾਂ ਕਿ ਕੱਲ੍ਹ ਦੀ ਵੀਡੀਓ ਇਹ ਤੋਂ ਚੰਗੀ ਹੋਏਗੀ। ਲਾਈਕ, ਐਂਡ ਸ਼ੇਅਰ ਜ਼ਰੂਰ ਕਰਿਓ।
ਫੋਲੋ ਕਰਨਾ, ਫੋਲੋ ਕਰਨਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ।